ਜ਼ਿਲ੍ਹਾ ਕਾਂਗਰਸ ਦੇ ਸਾਰੇ ਹੀ ਲੀਡਰ ਸਹਿਬਾਨ ਤੇ ਇਸ ਕਾਂਗਰਸ ਭਵਨ ਦੇ ਵਿੱਚ ਆਏ ਮੇਰੇ ਸਾਰੇ ਹੀ ਪ੍ਰੈਸ ਵੀਰੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕੀ ਬੜੇ ਛੋਟੇ ਨੋਟਿਸ ਅੱਜ ਆਪਾਂ ਇੱਥੇ ਇਕੱਤਰ ਹੋਏ ਆ ਤੇ ਮੈਂ ਤਾਂ ਸਭ ਤੋਂ ਪਹਿਲਾਂ ਜਿਵੇਂ ਕਿ ਸਾਡੇ ਬਹੁਤ ਸੀਨੀਅਰ ਕਾਂਗਰਸ ਦੇ ਨੇਤਾ ਕੇਵਲ ਜੀ ਰਾਜਨ ਜੀ ਪ੍ਰਧਾਨ ਸਾਡੇ ਸਿਟੀ ਦੇ ਇਹਨਾਂ ਨੇ ਮੇਰੇ ਤੋਂ ਪਹਿਲਾਂ ਧੰਨਵਾਦ ਕੀਤਾ ਹਾਈ ਕਮਾਂਡ ਦਾ ਮੈਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦਾ ਉਸ ਵਾਹਿਗੁਰੂ ਦਾ ਉਸ ਗੁਰੂ ਦਾ ਜਿਹਦੇ ਕਿਰਪਾ ਨਾਲ ਅੱਜ ਮੈਨੂੰ ਇਸ ਯੋਗ ਬਣਾਇਆ ਕਿ ਤੁਹਾਡੇ ਸਾਹਮਣੇ ਤੌਰ ਕਾਂਗਰਸ ਦਾ ਲੋਕ ਸਭਾ ਦਾ ਕੈਂਡੀਡੇਟ ਬਣ ਕੇ ਅੱਜ ਮੈਂ ਆਪ ਦੇ ਕਾਂਗਰਸ ਦੇ ਦਫਤਰ 'ਚ ਪਹੁੰਚਿਆ। ਨਾਲ ਹੀ ਹਾਈ ਕਮਾਂਡ ਦਾ ਸੋਨੀਆ ਜੀ, ਖਰਗੇ ਜੀ, ਰਾਹੁਲ ਜੀ, ਪ੍ਰਿੰਕਾ ਜੀ ਤੇ ਦਵਿੰਦਰ ਯਾਦਵ ਜੀ ਜੋ ਸਾਡੇ ਪਰਿਵਾਰੀ ਨੇ ਤੇ ਪੰਜਾਬ ਦੀ ਲੀਡਰਸ਼ਿਪ ਰਾਜਾ ਵੜਿੰਗ ਜੀ ਤੇ ਇਸ ਦਾ ਪ੍ਰਕਾਸ਼ ਆਪਣਾ ਪ੍ਰਤਾਪ ਸਿੰਘ ਬਾਜਵਾ ਜੀ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰਿਆਂ ਨੇ ਇਸ ਜੋ ਮੈਨੂੰ ਬਣਾਇਆ ਇੱਥੋਂ ਦਾ ਕੈਂਡੀਡੇਟ ਮੇਰੇ ਤੇ ਭਰੋਸਾ ਜਤਾਇਆ ਹੈ ਮੈਂ ਸਮਝਦਾ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਕਿਉਂਕਿ ਅੱਜ ਜੋ ਦੇਸ਼ ਦੇ ਹਾਲਾਤ ਨੇ ਜੋ ਪੰਜਾਬ ਦੇ ਹਾਲਾਤ ਨੇ ਲੋੜ ਹੈ ਉਸ ਬਦਲਾਅ ਲਿਆਉਣ ਦੀ ਦਿੱਲੀ ਦੇ ਵਿੱਚ ਵੀ ਜੇ ਜੇ ਦਿੱਲੀ ਵਿੱਚ ਬਦਲਾਅ ਆਉਂਦਾ ਹੈ ਤੇ ਆਪਾਂ ਡੈਮੋਕ੍ਰੇਸੀ ਬਚਾਉਣੇ ਆ ਤੇ ਲਾਜ਼ਮੀ ਗੱਲ ਹੈ ਪੰਜਾਬ ਵਿੱਚ ਵੀ ਇਸ ਦਾ ਅਸਰ ਹੋਏਗਾ ਤੇ ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਮੁੜ ਵਾਪਸ ਕਾਂਗਰਸ ਸਰਕਾਰ ਆਏਗੀ ਸੋ ਅੱਜ ਸਿਰਫ ਸ਼ੁਕਰਾਨਾ ਕਰਨ ਵਾਸਤੇ ਇਹਨਾਂ ਨੂੰ ਇੱਥੇ ਮਿਲਣ ਨਾਲ ਬੈਠ ਕੇ ਆਉਣ ਵਾਲੇ ਦਿਨਾਂ ਵਿੱਚ ਜੋ ਇਹਨਾਂ ਦਾ ਪ੍ਰੋਗਰਾਮ ਹੋਏਗਾ ਜਿਵੇਂ ਮੈਨੂੰ ਇਹ ਗਾਈਡ ਕਰਨਗੇ ਉਹਦੇ ਮੁਤਾਬਕ ਅਸੀਂ ਅੱਗੇ ਚੋਣ ਮਹਮ ਚਲਾਵਾਂਗੇ ਹੁਣ ਕਿ ਇਸ ਵਾਰ ਇਲੈਕਸ਼ਨ ਦੇ ਵਿੱਚ ਦੇਖੋ ਜੀ ਮੁੱਦੇ ਤਾਂ ਬਹੁਤ ਨੇ ਮੁੱਦੇ ਕਈ ਹੈ ਕਿਉਂਕਿ ਇਹ ਇਲੈਕਸ਼ਨ ਹੈਗਾ ਸੈਂਟਰ ਸਰਕਾਰ ਦਾ ਕੁਝ ਸੈਂਟਰ ਸਰਕਾਰ ਦੇ ਪ੍ਰਤੀਮੂਦੇ ਹੋਣਗੇ ਜਿਹੜੇ ਇਹਨਾਂ ਨੇ ਜੁਮਲੇ ਦਿਖਾਏ ਲੋਕਾਂ ਨੂੰ 10 ਸਾਲ ਇਹਨਾਂ ਲੋਕਾਂ ਨੂੰ ਗੱਲਾਂ 'ਚ ਹੀ ਉਲਝਾ ਰੱਖਿਆ ਮੋਦੀ ਸਾਹਿਬ ਹੁਣ ਬੀਜਪੀ ਦੀ ਲੀਡਰਸ਼ਿਪ ਹੋਵੇ ਉਹਨਾਂ ਨੂੰ ਉਲਝਾ ਰੱਖਿਆ ਪਰ ਜੇ ਗਰਾਉਂਡ 'ਚ ਦੇਖੀਏ ਕਿਤੇ ਚਲੇ ਜਾਓ ਕੱਲਾ ਬਠਿੰਡਾ ਨਹੀਂ ਪੰਜਾਬ ਨਹੀਂ ਹਿੰਦੁਸਤਾਨ 'ਚ ਕਿਤੇ ਚਲੇ ਜਾਈਏ ਉੱਥੇ ਅਸਲ ਰਿਐਲਿਟੀ ਜੋ ਗਰਾਉਂਡ ਤੇ ਹੈ ਉਹ ਬਹੁਤ ਫਰਕ ਹੈ ਤੇ ਇੱਕ ਸਭ ਤੋਂ ਵੱਡੀ ਖਤਰੇ ਵਾਲੀ ਗੱਲ ਜਿਹੜੀ ਹੈ ਉਹ ਜਿਹੜੀ ਭਾਈਚਾਰਕ ਸਾਂਝ ਟੁੱਟ ਰਹੀ ਹੈ ਆਪਾਂ ਖੁਸ਼ਕਿਸਮਤ ਹਲੇ ਪੰਜਾਬ ਦੇ ਵਿੱਚ ਕਿ ਇਹ ਚੀਜ਼ ਇੱਥੇ ਨਹੀਂ ਪਰ ਬਹੁਤ ਸੂਬਿਆਂ ਦੇ ਵਿੱਚ ਅੱਜ ਲੋਕ ਛੱਡ ਛੱਡ ਕੇ ਦੂਜੇ ਸੂਬਿਆਂ 'ਚ ਜਾ ਰਹੇ ਨੇ ਡਰ ਬੈਠ ਗਿਆ ਹੈ ਸਰਕਾਰਾਂ ਡਰ ਬਿਠਾਉਂਦੀਆਂ ਨਹੀਂ ਹੁੰਦੀਆਂ ਸਰਕਾਰਾਂ ਸਿਕਿਉਰਿਟੀ ਦਿੰਦੀਆਂ ਹੁੰਦੀਆਂ ਹੌਸਲਾ ਦਿੰਦੀਆਂ ਹੁੰਦੀਆਂ ਪਰ ਅਨਫੋਰਚੂਨੇਟਲੀ ਇਹ ਸਰਕਾਰ ਨੇ ਦੇਸ਼ ਵਿੱਚ ਇਹੋ ਜਿਹਾ ਮਾਹੌਲ ਬਣਾਤਾ ਕਿ ਇੱਕ ਸਮੁਦਾਇ ਦੂਜੇ ਸਮੁਦਾਇ ਨਾਲ ਟਰਸਟ ਨਹੀਂ ਕਰ ਰਿਹਾ ਭਰੋਸਾ ਨਹੀਂ ਕਰ ਰਿਹਾ ਡਰ ਰਿਹਾ ਇੱਕ ਦੂਜੇ ਤੋਂ ਉਸ ਚੀਜ਼ ਨੂੰ ਖਤਮ ਕਰਨਾ ਹੈ ਜਿਹੜੀ ਚੀਜ਼ ਰਾਹੁਲ ਗਾਂਧੀ ਜੀ ਰੋਜ਼ ਸਟੇਜਾਂ ਤੇ ਬੋਲਦੇ ਨੇ ਕੋਈ ਗਲਤ ਨਹੀਂ ਬੋਲਦੇ ਉਹ ਆਪਦੇ ਦਿਲੋਂ ਬੋਲਦੇ ਨੇ ਉਹ ਗੱਲ ਸੱਚੀਆਂ ਨੇ ਉਹ ਚੀਜ਼ ਨੂੰ ਉਸ ਤੋਂ ਵੱਡਾ ਖਤਰਾ ਆਪਣੇ ਕਨਸਟੀਟਿਊਸ਼ਨ ਨੂੰ ਜਿਸ ਤਰੀਕੇ ਨਾਲ ਚੱਲ ਰਿਹਾ ਹੁਣ ਕਹਿ ਤਾਂ ਦਿੰਦੇ ਨੇ ਇਸ ਵਾਰ 400 ਪਾਰ ਸੱਚੀ ਦੱਸਾਂ 240 ਨਹੀਂ ਟੱਪਦੇ ਜੋ ਹਾਲਾਤ ਬਣੇ ਹੋਏ ਨੇ ਜੋ ਰਿਪੋਰਟਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਜ਼ਬਰਦਸਤ ਅੰਡਰ ਕਰੰਟ ਜਿਵੇਂ ਕਹਿ ਦਈਏ ਉਹ ਸੈਂਟਰਲ ਸਰਕਾਰ ਤੇ ਬੀਜੇਪੀ ਦੇ ਉਲਟ ਚੱਲ ਰਿਹਾ ਹੈ ਤੇ ਮੈਂ ਸਮਝਦਾ ਤੁਸੀਂ ਆਪ ਦੇਖੋਗੇ ਕਿ ਜਦੋਂ 4 ਤਰੀਕ ਨੂੰ ਨਤੀਜੇ ਆਉਣਗੇ ਉਹਦਨ ਹੈਰਾਨ ਹੋ ਜਾਓਗੇ ਤੁਸੀਂ ਕਿ ਵਾਕਈ ਡੈਮੋਕਰੇਸੀ ਹਿੰਦੁਸਤਾਨ ਚ ਜਿਉਂਦੀ ਹੈ ਲੋਕਾਂ ਕੋਲੇ ਜਿਹੜੀ ਵੋਟ ਦੀ ਪਾਵਰ ਹੈ ਉਹ ਨਾ ਡਰ ਨਾਲ ਨਾ ਲਾਲਚ ਨਾਲ ਉਹ ਪਾਉਣਗੇ ਇਸ ਦੇਸ਼ ਦੀ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਭਾਈਚਾਰਕ ਸਾਂਝ ਨੂੰ ਬਚਾਉਣ ਵਾਸਤੇ ਉਹ ਵੋਟ ਐ ਕਿ ਆਪਣੇ ਦੇਸ਼ ਚ ਪਏਗੀ ਸੋ ਮੈਂ ਸਮਝਦਾ ਬਹੁਤ ਇੰਪੋਰਟੈਂਟ ਇਹ ਇਲੈਕਸ਼ਨ ਹੈ ਇੱਕ ਵਾਟਰਸ਼ੈਡ ਹੋਏਗਾ ਕਿਉਂਕਿ ਲੋਕ ਕਹਿ ਦਿੰਦੇ ਨੇ ਕਿ ਜੇ 400 ਆ ਗਿਆ ਤਾਂ ਕਨਸਟੀਟਿਊਸ਼ਨ ਬਦਲਿਆ ਜਾਊਗਾ ਜੇ ਕਨਸਟੀਟਿਊਸ਼ਨ ਹੀ ਆਪਣਾ ਬਦਲਿਆ ਗਿਆ ਤੇ ਫਿਰ ਤੁਸੀਂ ਤੇ ਮੈਂ ਆਪਣੀਆਂ ਰਾਈਟਸ ਕਿੱਥੇ ਰਹਿ ਜਾਣਗੀਆਂ ਕੀ ਕਰਾਂਗੇ ਆਪਾਂ ਇਸ ਦੇਸ਼ ਦੇ ਵਿੱਚ ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਆਪਾਂ ਇਹ ਇਲੈਕਸ਼ਨ ਦੇ ਵਿੱਚ ਜੋ ਰਾਹੁਲ ਗਾਂਧੀ ਜੀ ਦੀ ਸੋਚ ਹੈ ਉਸ ਤੇ ਪੈਰਾ ਦੇ ਕੇ ਆਪਾਂ ਇਸ ਜਿੱਥੇ ਆਪਦੀ ਜ਼ਿੰਮੇਵਾਰੀ ਬਠਿੰਡੇ ਦੀ ਬਣਦੀ ਹੈ ਉੱਥੇ ਹਰ ਇੱਕ ਅੱਛਾ ਜਿਹੜਾ ਕੈਂਡੀਡੇਟ ਕਾਂਗਰਸ ਨੇ ਜਾਂ ਆਪਣੇ ਐਲਾਈਅੰਸ ਪਾਰਟਨਰਸ ਨੇ ਦਿੱਤਾ ਉਹਨੂੰ ਜਿਤਾਉਣਾ ਹੈ ਦਿਤਾ ਕੇ ਇੰਡੀਆ ਐਲਾਈਅੰਸ ਦੀ ਸਰਕਾਰ ਦਿੱਲੀ ਚ ਬਣਾਉਣੀ ਹੈ ਇੱਕ ਇੱਕ ਯਾ ਹਰ ਪਾਸੇ ਸਪੋਰਟ ਮਿਲੂਗੀ ਹਾਂਜੀ ਹਰ ਕਾਂਗਰਸ ਲੀਡਰ ਦੀ ਸਪੋਰਟ ਤੁਹਾਨੂੰ ਮਿਲੂਗੀ ਛੋਟੀ ਦਿੱਥੋਂ ਤੁਸੀਂ ਐਮ ਐਲ ਏ ਰਹੇ ਹੋ ਸੁਖਬਾਤ ਸਿੰਘ ਬਟਾਰਾ ਕਾਂਗਰਸ ਲੀਡਰ ਦਾ ਗਰੋਥ ਵੀ ਕਾਫੀ ਚੱਲਦਾ ਰਿਹਾ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ ਜਨਤਾ ਵਿੱਚ ਤੇ ਅਮ੍ਰਿਤਾ ਵੜਿੰਗ ਜੋ ਰਾਜਾ ਵੜਿੰਗ ਵਿਚਾਰ ਆ ਗਏ ਉਹਨਾਂ ਨੇ ਵੀ ਕਾਫੀ ਵਿਚਾਰ ਕੀਤਾ ਪਿਛਲੇ ਦਿਨਾਂ ਤੋਂ ਹਾਂਜੀ ਕੀਤਾ ਤੇ ਨਾਲ ਹੋਣਗੇ ਸਾਰੇ ਸਾਰੇ ਨਾਲ ਹੋਣਗੇ ਨਹੀਂ ਨਾਲ ਹੈਗੇ ਜਿਹੜੀ ਗੱਲ ਤੁਸੀਂ ਪਹਿਲਾਂ ਖੁਸ਼ਬਾਸ ਜਟਾਣਾ ਜੀ ਦੀ ਕੀਤੀ ਹੈ ਉਹ ਉਦੋਂ ਦੀ ਵੀਡੀਓਾਂ ਚੱਲ ਰਹੀਆਂ ਨੇ ਜਦੋਂ ਪਿਛਲੇ ਇਲੈਕਸ਼ਨ ਦੇ ਵਿੱਚ ਇੱਕ ਕੋਈ ਤਕਰਾਰ ਹੋਇਆ ਸੀ ਗੋਲੀਆਂ ਚੱਲੀਆਂ ਸੀ ਉਦੋਂ ਦੀ ਵੀਡੀਓ 5 ਸਾਲ ਦੀ ਚੱਕ ਕੇ ਉਹੀ ਤਾਂ ਮੈਂ ਤੁਹਾਨੂੰ ਸ਼ੁਰੂਆਤ 'ਚ ਮੈਂ ਕੀ ਕਿਹਾ ਸੀ ਤੁਹਾਨੂੰ media plays a very important role ਅੱਜ ਤੁਸੀਂ ਜ਼ਿੰਮੇਵਾਰ ਪੱਤਰਕਾਰ ਹੋਣ ਦੇ ਨਾਤੇ ਤੁਸੀਂ ਇਹ ਚੈੱਕ ਨਹੀਂ ਕੀਤਾ ਕਿ ਉਹ 5 ਸਾਲ ਪੁਰਾਣੀ ਵੀਡੀਓ ਹੈ ਜਾਂ ਉਹ ਅੱਜ ਦੀ ਵੀਡੀਓ that doesn't mean viral ਤਾਂ ਜੇ 1947 ਤੋਂ ਪਹਿਲਾਂ ਦੀ ਕੋਈ ਨਿਊਜ਼ ਫੋਟੋ ਲੱਗ ਕੇ ਆ ਜੂਗੀ ਆਪਾਂ ਉਹ ਕਹਿੰਦਾ ਕਿ ਅੱਜ ਦੀ ਹੈ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਪਹਿਲਾਂ অথেন্টিਕੇਟ ਕਰ ਲਓ ਤੇ ਖੁਸ਼ਬਾਦ ਸਿੰਘ ਜਟਾਣਾ ਅੱਗੇ ਲੱਗ ਕੇ ਹਲਕਾ ਤਲਵੰਡੀ ਸਾਬੋ ਦੇ ਵਿੱਚ ਕਾਂਗਰਸ ਪਾਰਟੀ ਵਾਸਤੇ ਕੰਮ ਕਰੇਗਾ ਤੇ ਸ਼ੋਰ ਕਰੇਗਾ ਕਿ ਉਥੋਂ ਵੱਡੀ ਲੀਡ ਕਾਂਗਰਸ ਪਾਰਟੀ ਨੂੰ ਮਿਲੇ ਜਿੱਥੇ ਤੱਕ ਅਮ੍ਰਿਤਾ ਵੜਿੰਗ ਜੀ ਦੀ ਗੱਲ ਹੈ ਮੈਂ ਕੱਲ ਉਹਨਾਂ ਨੂੰ ਮਿਲਿਆ ਸੀ ਉਹਨਾਂ ਦਾ ਮੈਂ ਨਿੱਜੀ ਤੌਰ ਤੇ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਵੱਡਾ ਸਰਾਖ ਦੀ ਲੀਡ ਦਿਖਾਈ ਹੈ ਕਿ ਤੁਸੀਂ ਕਾਂਗਰਸ ਵਾਸਤੇ ਉਹਨਾਂ ਨੇ ਕਦੇ ਵੀ ਨਹੀਂ ਕਿਹਾ ਕਿ ਮੈਂ ਕੈਂਡੀਡੇਟ ਹਾਂ ਤੁਸੀਂ ਉਹਨਾਂ ਦੀ ਕੋਈ ਸਪੀਚ ਸੁਣੋ ਕੋਈ ਮੀਟਿੰਗ ਦੇਖੋ ਕੀ ਬੋਲੇ ਨੇ ਉਹ ਇੱਕੋ ਗੱਲ ਕਹਿੰਦੇ ਨੇ ਕਿ ਮੈਂ ਕਾਂਗਰਸ ਪਾਰਟੀ ਵਾਸਤੇ ਕੰਮ ਕਰ ਰਹੀ ਹਾਂ ਕਾਂਗਰਸ ਪਾਰਟੀ ਜਿਹੜਾ ਕੈਂਡੀਡੇਟ ਦਊਗੀ ਅਸੀਂ ਉਹਦੀ ਮਦਦ ਕਰਾਂਗੇ ਬੀਇੰਗ ਦਾ ਵਾਈਫ ਆਫ ਪੀਸੀਸੀ ਪ੍ਰੈਜ਼ੀਡੈਂਟ ਉਹਨਾਂ ਦਾ ਹੱਕ ਬਣਦਾ ਸੀ ਕਿਉਂਕਿ ਉਹ ਪਿਛਲੇ 5 ਸਾਲ ਪਹਿਲਾਂ ਇੱਥੇ ਇਲੈਕਸ਼ਨ ਲੜੇ ਸੀ ਲੋਕਾਂ ਨਾਲ ਉਹਨਾਂ ਦਾ ਆਉਣਾ ਜਾਣਾ ਲੋਕੀ ਉਹਨਾਂ ਨੂੰ ਬੁਲਾਉਂਦੇ ਨੇ ਲੋਕੀ ਉਹਨਾਂ ਦਾ ਮਾਨ ਸਤਿਕਾਰ ਕਰਦੇ ਨੇ ਸੋ ਉਹ ਵੀ ਅੱਗੇ ਹੋ ਕੇ ਜਿੱਥੇ-ਜਿੱਥੇ ਉਹ ਪਹਿਲਾਂ ਗਏ ਨੇ ਸੇਮ ਪਿੰਡਾਂ ਵਿੱਚ ਤੇ ਜਿਹੜੇ ਪਿੰਡੋਂ ਨਹੀਂ ਗਏ ਉੱਥੇ ਵੀ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਤੇ ਮੈਂ ਉਹਨਾਂ ਦਾ ਨਿੱਜੀ ਤੌਰ ਤੇ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਮਾਹੌਲ ਮੇਰੇ ਕੈਂਡੀਡੇਟਰ ਤੋਂ ਪਹਿਲਾਂ ਜੋ ਕਾਂਗਰਸ ਵਾਸਤੇ ਕੰਮ ਕੀਤਾ ਉਸ ਦਾ ਫਾਇਦਾ ਕਾਂਗਰਸ ਪਾਰਟੀ ਨੂੰ ਤੇ ਨਿੱਜੀ ਤੌਰ ਤੇ ਮੈਨੂੰ ਇਸ ਇਲੈਕਸ਼ਨ 'ਚ ਹੋਊਗਾ ਤੇ ਸਾਰੇ ਹੀ ਜਿਹੜੇ ਮੇਰੇ ਕਾਂਗਰਸ ਲੀਡਰ ਬੈਠੇ ਨੇ ਇਹ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਜੋ ਉਹਨਾਂ ਨੇ ਕੰਮ ਕੀਤਾ ਉਹਦਾ ਸਾਨੂੰ ਬਹੁਤ ਵੱਡਾ ਸਾਨੂੰ 1 ਮਹੀਨਾ ਡੇਢ ਮਹੀਨਾ ਸਾਨੂੰ ਐਡਵਾਂਸਡ ਵਧੀਆ ਕੰਮ ਤੇ ਮਾਹੌਲ ਬਣਾਉਣ ਨੂੰ ਮੌਕਾ ਮਿਲ ਗਿਆ ਬੇਸਿਕ ਕੈਂਡੀਡੇਟ ਮੈਂ ਅੱਜ ਬਣਿਆ ਪਰ ਕਾਂਗਰਸ ਦੇ ਪੱਖ ਵਿੱਚ 1 ਮਹੀਨੇ ਤੋਂ ਪਹਿਲਾਂ ਮਾਹੌਲ ਬਹੁਤ ਵਧੀਆ ਬਣਿਆ ਸੀ ਤੇ ਉਹ ਸਾਰਾ ਸਿਹਰਾ ਅਮ੍ਰਿਤਾ ਵੜੀਜੀ ਜੀ ਨੂੰ ਜਾਂਦਾ ਇੱਕ ਇੱਕ ਜਣਾ ਯਾ ਨਵਜੋਤ ਸਿੱਧੂ ਤੁਹਾਡਾ ਵੀ ਇੱਥੇ ਸਰਗਰਮ ਹੈ ਹਰਜੀਪ੍ਰੀਤ ਬਾਦਲ ਦਾ ਤੁਹਾਡਾ ਵੀ ਸਰਗਰਮ ਹੈ ਕਿਸੇ ਨਾਲ ਗੱਲਬਾਤ ਹੋਈ ਤੁਹਾਨੂੰ ਟਿਕਟ ਮਿਲ ਤੋਂ ਬਾਅਦ ਦੇਖੋ ਜੀ ਮਨਪ੍ਰੀਤ ਬਾਦਲ ਇਜ਼ ਨੋ ਮੋਰ ਇਨ ਦੀ ਕਾਂਗਰਸ ਆਪਾਂ ਪਹਿਲਾਂ ਟੜਾ ਹੈ ਜੀ ਕਾਂਗਰਸ ਦੇ ਵਿੱਚ ਚਲੋ ਉਹ ਧੜੇ ਹੁਣ ਕਾਂਗਰਸ ਚ ਕੋਈ ਧੜਾ ਨਹੀਂ ਜੀਤ ਮਹਿੰਦਰ ਸਿੰਘ ਸਿੱਧੂ ਕੈਂਡੀਡੇਟ ਲੋਕ ਸਭਾ ਕਾਂਗਰਸ ਦਾ ਬਠਿੰਡੇ ਵਿੱਚ ਕੋਈ ਧੜਾ ਨਹੀਂ ਮੈਂ ਸਾਰਿਆਂ ਨੂੰ ਨਾਮ ਲੈ ਕੇ ਚੱਲਣਾ ਨਵਜੋਤ ਸਿੰਘ ਸਿੱਧੂ ਆਪਣੇ ਸਤਕਾਰਯੋਗ ਸੀਨੀਅਰ ਸਾਡੇ ਲੀਡਰ ਨੇ ਮੇਰੇ ਬਚਪਨ ਦੇ ਦੋਸਤ ਨੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਜਿਹੜੇ ਜਿਹੜਾ ਕੋਈ ਉਹਨਾਂ ਦਾ ਸੰਪਰਕ ਲੀਡਰ ਹੈ ਉਹ ਦਿਨ ਰਾਤ ਇਕ ਕਰਕੇ ਜੀਤਮੇਂਦਰ ਸਿੰਘ ਸਿੱਧੂ ਤੁਹਾਡੀ ਮਦਦ ਕਰੇਗਾ ਸਿੱਧੂ ਸਾਹਿਬ ਆਪਣਾ ਜਿਹੜਾ ਤਰਵੰਡੇ ਸਾਪੋ ਹਲਕਾ ਹੈਗਾ ਜੀ ਉਹ ਤੁਹਾਡਾ ਵਿਧਾਨ ਸਭਾ ਹਲਕਾ ਹੈ ਤਾਂ ਉਹਦੇ ਵਿੱਚ ਕੀ ਹੈ ਕਿ ਤੁਹਾਡੇ ਯਾਦ ਹੋਣਾ ਹੈ ਕੁਝ ਐਮਪੀਜ਼ ਦਾ ਡੈਲੀਗੇਸ਼ਨ ਆਇਆ ਸੀਗਾ ਜੱਜਲਪੁਰ ਦੇ ਰਿਜਾਇਨ ਦੇ ਵਿੱਚ ਉਦੋਂ ਕੈਂਸਰ ਕੈਂਸਰ ਬਾਰੇ ਹਾਂਜੀ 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 ਪਰ ਉਹ ਇੱਥੇ ਸਿਰਫ ਆਊਟਿੰਗ ਕਰਕੇ ਮੁੜ ਗਿਆ ਉਹਨਾਂ ਨੂੰ ਕੁਝ ਕੀਤਾ ਨਹੀਂ ਗਿਆ ਮਤਲਬ ਗਰਾਊਂਡ ਲੈਵਲ ਤੇ ਪ੍ਰੈਕਟੀਕਲੀ ਤਾਂ ਮਤਲਬ ਜਿਹੜਾ ਤੁਸੀ ਬਹੁਤ ਗਰਾਊਂਡ ਲੈਵਲ ਤੇ ਜਾਣਦੇ ਹੋ ਤੁਹਾਡੇ ਸਾਲਕੇ ਦੇ ਪਿੰਡ ਹੁਣ ਉਹਨਾਂ ਦੇ ਲਈ ਕੀ ਕਰੋਗੇ ਜਿਹੜੇ ਉਹ ਸਾਲਕੇ ਦੇ ਫੇਰ ਤੱਕ ਲੋਕਾਂ ਨੂੰ ਸਮਝ ਪਾਇਆ ਤੁਸੀਂ ਆਇਓ ਹਿੰਮਤ ਕਰਕੇ ਗੁਰੂ ਮਹਾਰਾਜ ਕਿਰਪਾ ਕਰੇ ਐਮਪੀ ਬਣਾ ਦਿਓ ਉੱਥੇ ਜਿਹੜੀਆਂ ਫਾਈਲਾਂ ਇਹ ਪਈਆਂ ਰਿਪੋਰਟਾਂ ਪਈਆਂ ਉਹਦੀ ਮਿੱਟੀ ਝਾੜ ਕੇ ਉਹਨੂੰ ਕਾਮਯਾਬ ਕਰ ਦਿਆਂਗੇ ਇੱਥੇ ਜੋ ਵੀ ਤੁਹਾਨੂੰ ਕੋਈ ਮੁਕਾਬਲਾ ਹੈ ਇਹਨੂੰ ਠੀਕ ਜੰਗਾ ਸਮਝਦੇ ਹੋ ਤੁਹਾਡੇ ਲਈ ਜਾਂ ਮੁਸ਼ਕਲ ਕੋਈ ਹੈ ਇਹਨਾਂ ਨਾਲ ਕਿਵੇਂ ਮੈਦਵਾਰ ਵਾਦ ਨੈਪੀਸ ਨੂੰ ਕਰਨਾ ਅੱਛੇ ਮੋਰ ਤੋਂ ਮੈਰੀਅਰ ਅੰਗਰੇਜ਼ੀ ਦੀ ਕਹਾਵਤ ਹੈ ਮੋਰ ਤੋਂ ਮੈਰੀਅਰ ਹਰ ਕਿਸੇ ਨੂੰ ਡੈਮੋਕ੍ਰੇਸੀ ਛੱਕ ਹੈ ਪਾਰਟੀ ਹੋਵੇ ਹਲੇ ਤਾਂ ਹੋਰ ਆਉਣਗੇ ਜਿਹੜੇ ਇੰਡੀਪੈਂਡੈਂਟ ਪੈਦਾ ਮਿਲਣਗੇ ਲੋਕਾਂ ਦੇ ਗਾ ਮੈਨੂੰ ਤਾਂ ਹਰ ਚੀਜ਼ ਦਾ ਫਾਇਦਾ ਮੈਨੂੰ ਆਪਦੇ ਵਰਕਰ ਤੇ ਭਰੋਸਾ ਹੈ ਜੀ ਕਿਸੇ ਦਾ ਦੇਖ ਕੇ ਨਹੀਂ ਇਲੈਕਸ਼ਨ ਲੜਿਆ ਜਾਂਦਾ ਆਪ ਦੀ ਸਟਰੈਂਥ ਤੇ ਇਲੈਕਸ਼ਨ ਲੜਿਆ ਜਾਂਦਾ ਤੇ ਸਾਡੀ ਪਾਰਟੀ ਸਾਡਾ ਵਰਕਰ ਤਕੜਾ ਹੈ ਤੇ ਅਸੀਂ ਉਹਨਾਂ ਦੇ ਹੌਸਲੇ ਉਹਨਾਂ ਦੀ ਮਿਹਨਤ ਸਦਕਾ ਇਹ ਸੀਟ ਜਿੱਤਾਈ ਜਿੱਪਾ ਬਾਦਲ ਕਰਨੇ ਗਈ ਨਾ ਕਾਂਗਰਸ ਕੋਲੇ ਨਾ ਬੀਜੇਪੀ ਕੋਲੇ ਕੋਈ ਉਮੀਦਵਾਰ ਨਹੀਂ ਸੀ ਜਿਹੜੇ ਅਕਾਲੀ ਦਲ ਤੋਂ ਕੱਢੇ ਗਏ ਸੀ ਉਹਨਾਂ ਨੂੰ ਟਿਕਟ ਦੇ ਰਹੇ ਕੱਢਿਆ ਕੌਣ ਗਿਆ ਦੇ ਨਹੀਂ ਮੈਂ ਤੁਹਾਨੂੰ ਕਾਊਂਟਰ ਕੁਐਸਚਨ ਪੁੱਛਦਾ ਹਾਂ ਨਹੀਂ ਤੁਹਾਨੂੰ ਮੈਂ ਕਲੀਅਰਿਟੀ ਦੇ ਦਿਆ ਇੱਕ ਤੁਹਾਨੂੰ ਵੀ ਪਤਾ ਹੈ ਕਿ ਜੀਤ ਮਹਿੰਦਰ ਸਿੰਘ ਕੱਢਿਆ ਨਹੀਂ ਗਿਆ ਜੀਤ ਮਹਿੰਦਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਰਿਜ਼ਾਈਨ ਕੀਤਾ ਸੀ ਪਹਿਲੀ ਗੱਲ ਤਾਂ ਆਪਾਂ ਕਲੀਅਰ ਹੋ ਜਾਈਏ ਇਸ ਚੀਜ਼ 'ਚ ਜੀਤ ਮਹਿੰਦਰ ਨੂੰ ਐ ਕੱਢਣਾ ਇੰਨਾ ਸੌਖਾ ਨਹੀਂ ਹੁੰਦਾ ਠੀਕ ਹੈ ਨਾ ਸੋ ਇਸ ਕਰਕੇ ਮੈਂ ਸਮਝਦਾ ਮੈਂ ਸਮਝਦਾ ਜੇ ਕੋਈ ਪੋਲੀਟੀਕਲ ਥੌਟ ਰੱਖਦਾ ਹੋਵੇ this is the biggest political blunder <laughs> the kali dal may have made in the last many many years sidhu saab lok they never imagined <laughs> <coughs> <coughs> ki je assi sidhu saab mukabla da hage tinn akali jehde purane hage fere ohna de vich hi hai tinn akali parivar tija keda parivar hai hun lok parivar ji ਉਹ ਤਾਂ ਬੀਜਪੀ ਚ ਗਿਆ ਹਾਂ ਉਹ ਬੀਜਪੀ ਦਾ ਰੰਗ ਹੈ ਬੈਕਗ੍ਰਾਉਂਡ ਕਾਲੀ ਹੈ ਕਿਵੇਂ ਦੇਖਦੇ ਹੋ ਕਾਲੀ ਦਲ ਦੀ ਕਿਸੇ ਨਾਲ ਚੱਲ ਰਹੇ ਨੇ ਥੋੜਾ ਜਿਹਾ ਉਸ ਤੋਂ ਪਿੱਛੇ ਵੀ ਚਲੇ ਜਾਇਆ ਕਰੋ ਤਾਂ ਨਾ ਉਸ ਦੀ ਬੈਕਗ੍ਰਾਉਂਡ ਆ ਸਿਰਫ ਫੋਕਸ ਹੁੰਦਾ ਕੀ ਕਰਦੇ ਹੋ ਤੁਸੀਂ ਥੋੜਾ ਜਿਹਾ ਪਿੱਛੇ ਚਲੇ ਜਾਓ ਪਹਿਲੀ ਗੱਲ ਤਾਂ ਜੀ ਇਹ ਹੈ ਕਿ ਹਲੇ ਸ਼ਰਮਣੀ ਕਾਲੀ ਦਲ ਨੇ ਆਵਦਾ ਉਮੀਦਵਾਰ ਨਹੀਂ ਦਿੱਤਾ ਇਸ ਦੇ ਉੱਪਰ ਦੈਟ ਕੌਨਫिडੈਂਟ ਬੀਬਾ ਜੀ ਨੇ ਕਹਤਾ ਬਿਠਿੰਡੇ ਨਾਲ ਗੱਲ ਗੱਲ ਪੂਰੀ ਗੱਲ ਸੁਣ ਲੋ ਦੀਪਾ ਜੀ ਇਜ਼ ਦੀ ਪ੍ਰੈਜ਼ੀਡੈਂਟ ਆਫ ਸ਼੍ਰੋਮਣੀ ਅਕਾਲੀ ਦਲ ਮੈਨੂੰ ਜਵਾਬ ਦਿਓ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੈ ਸੁਖਬੀਰ ਸਿੰਘ ਬਾਦਲ ਸਤਾ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ ਕਿ ਬੀਬਾ ਹਰਸਿਮਰਤ ਕੋਰ ਬਾਦਲ ਇੱਥੇ ਲੜ ਰਹੇ ਨੇ ਇੱਥੇ ਤਾਂ ਸਾਰੇ ਬੈਠੇ ਆ ਇਹ ਵੀ ਕਹਿ ਰਹੇ ਸੀ ਮੈਂ ਬਠਿੰਡੇ ਦਾ ਚਾਹਵਣਾ ਇਹ ਵੀ ਕਹਿ ਰਹੇ ਸੀ ਇਹ ਵੀ ਕਹਿ ਰਹੇ ਸੀ ਅਕਾਲੀ ਦਲ ਠੀਕ ਨਾ ਕਾਂਗਰਸ ਕਾਂਗਰਸ ਤੋਂ ਪਰ ਇੱਕ ਨੂੰ ਮਿਲ ਗਈ ਨਾ ਜਦੋਂ ਸਾਡੇ ਪ੍ਰਧਾਨ ਨੇ ਫੈਸਲਾ ਕਰ ਲਿਆ ਜੇ ਇੰਨਾ ਕੌਨਫੀਡੈਂਟ ਨੇ ਇੱਥੇ ਤੇ ਪਹਿਲੀ ਲਿਸਟ ਆਈ ਉਹਦੇ ਚ ਨੌਂਸਨੀ ਹੋਇਆ ਉਸ ਤੋਂ ਬਾਅਦ ਮਿਰਤੇ ਕਿਰਪਾ ਹੋਈ ਮੇਰਾ ਨਾਮ ਅਨਾਉਂਸ ਹੋ ਗਿਆ ਘੰਟੇ ਬਾਅਦ ਕਰ ਦਿੰਦੇ ਫਟਵਰ ਦੇ ਮੀਟਿੰਗ ਜਦੋਂ ਜੀਤਵਿੰਦਰ ਸਿੰਘ ਇੱਕ ਮਿੰਟ ਜਦੋਂ ਜੀਤਵਿੰਦਰ ਸਿੰਘ ਦਾ ਕੈਂਡੀਡੇਚਰ ਅਨਾਉਂਸ ਹੋ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਲੋਕ ਸਭਾ ਬਠਿੰਡੇ ਦਾ ਕੈਂਡੀਡੇਟ ਹੈ ਇਹਨਾਂ ਦੇ ਘਰ ਦੀ ਪਾਰਟੀ ਹੈ ਘਰ ਹੀ ਬੈਠ ਕੇ ਚਿੱਠੀ ਲਿਖ ਕੇ ਪੜਾਉਣੀ ਹੈ ਕਿਸੇ ਕੋਲੇ ਨਾ ਜਾਣਾ ਨਾ ਆਉਣਾ ਤੇ ਫਿਰ ਘੰਟੇ ਬਾਅਦ ਫੜਾ ਦਿੰਦੇ ਇਹ ਤਾਂ ਹੁਣ ਇੱਕ ਮਾਹੌਲ ਬਣਾ ਰਹੇ ਨੇ ਤੁਸੀਂ ਉਹ ਸਟੇਟਮੈਂਟ ਪੂਰੀ ਨਹੀਂ ਪੜੀ ਜੇ ਜੇ ਕਹਿਣਗੇ ਤਾ ਲੜੂਗੀ ਨਹੀਂ ਤਾਂ ਮੈਂ ਇਲੈਕਸ਼ਨ ਵੀ ਨਹੀਂ ਲੜਦੀ ਕਿਹਾ ਕਿ ਨਹੀਂ ਇਹ ਹਾਂਜੀ ਬਿਲਕੁਲ ਬਿਲਕੁਲ ਇਸ ਇਸ ਚ ਕੀ ਹੁਣ ਰੀਡ ਬਿਟਵੀਨ ਦੀ ਲਾਈਨਸ ਬਿਲਕੁਲ ਕਿਹਾ ਜੀ ਗੱਲ ਕਿ ਮੈਂ ਜੇ ਲੜੂਗੀ ਤਾਂ ਬਠਿੰਡਾ ਤੋਂ ਲੜੂਗੀ ਨਹੀਂ ਤਾਂ ਲੜਦੀ ਫਿਰ ਉਹਦੇ ਚ ਕੀ ਕੀ ਮਤਲਬ ਨਿਕਲਦਾ ਮੈਂ ਕਹਿਣਾ ਕਿ ਉਹਦੇ ਵਿੱਚ ਜਿਹੜਾ ਪਿਛਲਾ ਪੋਰਸ਼ਨ ਕਿਹਾ ਉਹ ਜ਼ਿਆਦਾ ਸੀਰੀਅਸਲੀ ਤੁਹਾਨੂੰ ਲੈਣਾ ਚਾਹੀਦਾ ਅਗਲਾ ਨਹੀਂ ਉਹ ਬਠਿੰਡਾ ਲੋਕ ਸਭਾ ਚ ਨੌ ਹਲਕੇ ਨੌ ਦੇ ਨੌ ਆਮ ਆਦਮੀ ਪਾਰਟੀ ਦੇ ਕਾਬਜ਼ ਹੈ ਕਿਵੇਂ ਦੇਖੋ ਗੇਨ ਜੀ ਮਿੰਦਰ ਸਿੰਘ ਸਿੱਧੂ ਜਤਪੁਰਾਪਤ ਕਰਨ ਦੇ ਬਟੰਡਾ 100% ਰੱਬ ਤੋਂ ਡਰ ਕੇ ਕਹਿੰਦੇ ਆ 100% ਤੇ ਆਮ ਆਦਮੀ ਪਾਰਟੀ ਕੋਲੇ ਕੀ ਹੈ ਆਮ ਆਦਮੀ ਪਾਰਟੀ ਰਹਗੀ ਮੈਨੂੰ ਦੱਸੋ ਉਹ ਆਮ ਆਦਮੀ ਪਾਰਟੀ ਕਿੱਥੋਂ ਰਹਗੀ ਤੁਸੀਂ ਚਾਰ ਚਾਰ ਮਿਨਿਸਟਰ ਜਾਂ ਪੰਜ ਮਿਨਿਸਟਰ ਕਿੰਨੇ ਬਿਠਾਤੇ ਇਹਨਾਂ ਨੇ ਜਿਹੜੇ ਕੈਂਡੀਡੇਟ ਦਿੱਤੇ ਆ ਪੰਜ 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 ਮਿਨਿਸਟਰ ਦੇਤੇ ਆਮ ਆਦਮੀ ਪਾਰਟੀ ਕਿੱਥੇ ਆਮ ਆਦਮੀ ਤਾਂ ਉਹ ਸੀ ਜਿਹੜਾ ਪਿਛਲੇ ਇਲੈਕਸ਼ਨ 2022 ਦੇ ਵਿੱਚ ਚਾੜੂ ਤੇ ਲੜਿਆ ਸੀ ਕੈਂਡੀਡੇਟ ਵੀ ਕੋਈ ਨਹੀਂ ਜਾਣਦਾ ਸੀ ਫਿਰ ਵੀ ਵੋਟਾਂ ਪੈ ਗਈਆਂ ਸੀ ਤੇ ਹੁਣ ਹੁਣ ਤਾਂ ਇਹ ਸਪੈਸ਼ਲ ਬਣ ਕੇ ਮੰਤਰੀਆਂ ਮੈਂ ਤਾਂ ਕਦੇ ਸੁਣਿਆ ਨਹੀਂ ਕਿ ਕੈਬਨਿਟ ਮਿਨਿਸਟਰ ਤੁਸੀਂ ਲੜਾ ਰਹੇ ਹੋ ਥੈਟ ਸ਼ੋਜ਼ ਥੈਟ ਸ਼ੋਜ਼ ਦੀ ਵੈਕਿਊਮ ਬੈਂਕਰਪਟ ਹੋ ਗਏ ਨੇ ਇਹ ਲੋਕਾਂ ਕੰਨੀਓ ਲੋਕੀ ਕੋਈ ਚਾਹ ਨਹੀਂ ਰਿਹਾ ਕਿ ਮੈਨੂੰ ਦੱਸੋ ਕਿੰਨੇ ਕਿੰਨੇ ਬਠਿੰਡੇ ਵਿੱਚ ਚਾਹਿਆ ਹੋਊ ਕਿ ਮੈਨੂੰ ਲੜਾ ਦਿਓ ਇਲੈਕਸ਼ਨ ਅਖੀਰ ਚ ਖੁੱਡੀਆਂ ਸਾਹਿਬ ਨੂੰ ਲਿਆਏ ਇੱਥੇ ਕੈਬਨਟ ਅ ਨਾਨ ਪਰਫਾਰਮਿੰਗ ਕੈਬਨਟ ਮਿਨਿਸਟਰ 2 ਸਾਲ ਤੀ ਕੋਈ ਉਹਨਾਂ ਦੀ ਪਰਫਾਰਮੈਂਸ ਨਹੀਂ ਬਤੌਰ ਕੈਬਨਟ ਮਿਨਿਸਟਰ ਰਿਲੈਕਟੈਂਟਲੀ ਕਿਸੇ ਮੰਤਰੀ ਨੂੰ ਜਿਹੜਾ ਲੜ ਰਿਹਾ ਹੈ ਉਹਨੂੰ ਇਨ ਪ੍ਰਾਈਵੇਟ ਤੁਸੀਂ ਪੁੱਛ ਲਿਓ ਕੈਮਰੇ ਬੰਦ ਕਰਕੇ ਕਿ ਯਾਰ ਤੂੰ ਲੜਨਾ ਚਾਹੁੰਦਾ ਸੀ ਨਾ ਮੈਨੂੰ ਤਾਂ ਫਸਾਤਾ ਜੀ ਸਾਰੇ ਕਹਿੰਦੇ ਨੇ ਹਣ ਕੈਮਰਾ ਕੋਈ ਕਹੇ ਨਾ ਕਹੇ ਤੁਸੀਂ ਇਕੱਲੇ ਇਕੱਲੇ ਜਾਇਆ ਹੋ ਖੁੱਡੀਆਂ ਪਿੰਡ ਸਤਾ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਪੁੱਛ ਲਿਓ ਕਿ ਯਾਰ ਮੈਂ ਕੀ ਕਰਾਂ ਨਾ ਨਾ ਕਰਦੇ ਹੋਏ ਵੀ ਸਾਨੂੰ ਫਸਾਤਾ ਜਿਹੜਾ ਬੰਦਾ ਰਿਲਕਟੈਂਟ ਕੈਂਡੀਡੇਟ ਹੋਵੇ ਜਿਹਦਾ ਮਨ ਕੈਂਡੀਟ ਹੁਣ ਦੱਸੋ ਐਮਪੀ ਉੱਤੇ ਬਣ ਕੇ ਉਹਨੂੰ ਚੰਗਾ ਜੇ ਕੈਬਨਿਟ ਮਿਨਿਸਟਰ ਇੱਥੇ ਤੁਸੀਂ ਆਪ ਹੀ ਜਵਾਬ ਦੇ ਦਿਓ ਇਸ ਚੀਜ਼ ਦਾ ਸੋ ਇਸ ਕਰਕੇ ਬੈਕਰਪਸੀ ਆ ਗਈ ਹੈ ਆਮ ਆਦਮੀ ਪਾਰਟੀ ਚ ਕੋਈ ਇਹਨਾਂ ਕੋਲੇ ਗੱਲ ਨਹੀਂ ਕਰਨ ਨੂੰ ਲੋਕਾਂ ਚ ਜਾਣ ਨੂੰ ਕੋਈ ਗੱਲ ਨਹੀਂ ਵੱਡੇ ਵੱਡੇ ਵਾਅਦੇ ਜੁਮਲੇ ਇਹਨਾਂ ਕੁਛ ਇਹਨਾਂ ਨੇ 2022 ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਮੀਡੀਆ ਦੇ ਰਾਹੀ ਬਣਾਤਾ سوشل মিডিਆ ਦੇ ਰਾਹੀ ਬਣਾਤਾ ਉਹਦਾ ਖਿਆਲ ਹੁਣ ਪੁੱਕਤ ਰਹੇ ਨੇ ਕਿ ਪਿੰਡਾਂ 'ਚ ਜਦੋਂ ਜਾਂਦੇ ਨੇ ਕੋਈ ਗੱਲ ਕਰਨ ਨੂੰ ਹੈ ਨਹੀਂ ਸੋ ਇਸ ਕਰਕੇ ਕੋਈ ਉਹਦਾ ਫਰਕ ਨਹੀਂ ਪੈਂਦਾ ਆਪਰੇ ਸਵਾਲ ਹੈ ਜੀ 15 ਸਾਲ ਦੀ ਕਾਰਗੁਜ਼ਾਰੀ ਬਿਨਾਂ ਹਾਸਿਲ ਕਰ ਸਕਦਾ ਲੋਕ ਸਭਾ ਮੈਂਬਰ ਕਿਵੇਂ ਨੇ ਜ਼ੀਰੋ ਬਟਾਚੀ ਕੀਤਾ ਕੀ ਉਹ ਤਾਂ ਕਹਿੰਦੇ ਨੇ ਪਰਿਵਾਰ ਖਾਂਦਾ ਇਹ ਇਹ ਮੈਨੂੰ ਇਹ ਦੱਸੋ ਪਰਿਵਾਰ ਹੈ ਕੀ ਪਰਿਵਾਰਕ ਕੀ ਚੀਜ਼ ਹੈ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਵਾਚ ਕਰ ਲਾਂਗੇ ਹੁ ਕੋਈ ਨਹੀਂ ਤਾਂ ਫਿਰ ਹੁਣ ਇਹ ਦੇਖ ਕੇ ਫਿਰ ਜਲਦੀ ਉੱਠ ਖੜਨਗੇ ਪਾਸੇ ਰੱਖਿਆ ਕਰੋ ਇਹ ਚੀਜ਼ਾਂ ਹਾਂ ਹਾਂ ਜੀ ਦੇਖੋ ਆਪਾਂ ਪਰਿਵਾਰ ਦੀ ਗੱਲ ਕਰਦੇ ਆ ਬਾਦਲ ਪਰਿਵਾਰ ਬਾਦਲ ਪਰਿਵਾਰ ਇਹੀ ਲਈ ਰੱਖਦੇ ਆ ਨਾ ਸ਼ਰੂਮਨੀ ਕਾਲੀ ਦਲ ਦੀ ਗੱਲ ਕਿਉਂ ਨਹੀਂ ਕੋਈ ਕਰਦੀ ਪਾਰਟੀ ਸ਼ਰੂਮਨੀ ਕਾਲੀ ਦਲ ਹੈ ਕੱਲਾ ਬਾਦਲ ਪਰਿਵਾਰ ਹੀ ਹੈ ਸ਼ਰੂਮਨੀ ਕਾਲੀ ਦਲ ਵਿੱਚ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਜੀ ਇੱਕ ਪਾਸੇ ਬਾਦਲ ਪਰਿਵਾਰ ਇੱਕ ਪਾਸੇ ਖੁੱਡੀਆਂ ਪਰਿਵਾਰ ਹੁਣ ਇੱਕ ਪਾਸੇ ਤੁਸੀਂ ਕਹਿਣ ਲੱਗ ਜਾਓਗੇ ਮਲੂਕਾ ਪਰਿਵਾਰ ਇਹੀ ਹੋ ਗਿਆ ਨਾ ਤੇ ਵਿੱਚ ਵੀ ਧਿਆਨ ਦੇ ਲੋ ਤੇ ਵਿੱਚ ਇੱਕ ਪਰਿਵਾਰ ਹੈ ਸਿੱਧੂ ਜਿਹੜਾ ਕਿਹੜਾ ਪਰਿਵਾਰ ਹੈ ਨਾ ਬਾਦਲਕਾ ਨਾ ਖੁੱਡੀਆਂ ਕਾ ਨਾ ਮਲੂਕਾ ਕਾ ਇਹ ਪਰਿਵਾਰ ਹੈ ਹਲਕਾ ਬਠਿੰਡਾ ਲੋਕ ਸਭਾ ਦੇ ਹਰ ਕਿਸਾਨ ਹਜ ਮਜ਼ਦੂਰ ਹਰ ਛੋਟਾ ਵਪਾਰੀ ਹਰ ਮਲਾਜ਼ਮ ਉਹਦਾ ਪਰਿਵਾਰ ਜੀਤਮਿੰਦਰ ਸਿੰਘ ਸਿੱਧੂ ਹੈ ਫਰਕ ਇਹਨਾਂ ਆ ਆਮ ਆਦਮੀ ਵਾਲੀ ਗੱਲ ਹੈ ਇੱਥੇ ਕੋਈ ਪਰਿਵਾਰ ਵਾਲੀ ਗੱਲ ਨਹੀਂ ਠੀਕ ਹੈ ਨਾ ਕੋਈ ਗੱਲ ਕਰੂ ਬਾਦਲ ਪਰਿਵਾਰ ਤੁਸੀਂ ਵੀ ਇਹੀ ਗੱਲ ਕਰਦੇ ਹੋ ਤੁਸੀਂ ਕਦੇ ਕੁਐਸਚਨ ਨਹੀਂ ਪੁੱਛਦੇ ਸ਼ਰੋਮ ਨਹੀਂ ਕਰਦੀ ਦਲਵਾਰੇ ਤੁਸੀਂ ਹਮੇਸ਼ਾ ਪੁੱਛਦੇ ਬਾਦਲ ਪਰਿਵਾਰ ਖੁੱਟੀਆਂ ਪਰਿਵਾਰ ਹੁਣ ਮਲੂਕਾ ਪਰਿਵਾਰ ਮੈਂ ਤਾਂ ਨਹੀਂ ਕਦੇ ਕਿਹਾ ਕਿ ਮੈਂ ਸਿੱਧੂ ਪਰਿਵਾਰ ਮੈਂ ਤਾਂ ਕਿਹਾ ਮੈਂ ਇੱਕ ਨਮਾੜਾ ਜਾਂ ਵਰਕਰ ਦਾ ਕਾਂਗਰਸ ਦਾ ਜਿਹੜੇ ਮੈਨੂੰ ਐਡਾ ਵੱਡਾ ਮਾਣ ਦਿੰਦਾ ਹੈ ਪਾਰਲੀਮੈਂਟ ਦੀ ਸੀਟ ਦਿੱਤੀ ਹੈ ਮਿਹਨਤ ਕਰਾਂਗੇ ਲੜਾਂਗੇ ਇਹ ਸਾਰੇ ਪਰਵਾਰਾਂ ਨੂੰ ਪਰਿਵਾਰ ਜਿਹੜੇ ਹੈ ਇਹਨਾਂ ਨੂੰ ਰੋਲ ਦੇ ਆਗੇ